ਸਵਾਗਤ ਹੈ ਮਿੱਤਰੋ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਕੋਟੜਾ ਕਲਾਂ ਵਿਖੇ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਪਸ਼ੂ ਧਨ ਮੇਲਾ ਕਰਵਾਇਆ ਜਾ ਰਿਹਾ 2025 ਦਾ, ਤੇ ਇਸ ਮੇਲੇ ਦੇ ਵਿੱਚ ਬਾਈ ਪਹੁੰਚਿਆ ਆਪਣਾ ਬਹੁਤ ਚੰਗਾ ਬੁੱਲ ਲੈ ਕੇ। ਤੇ ਆਪਾਂ ਬੁੱਲ ਦਿਖਾ ਦਈਏ ਤੁਹਾਨੂੰ ਇੱਕ ਵਾਰੀ। ਦੇਖੋ ਬੁੱਲ ਚੈੱਕ ਕਰੋ ਤੁਸੀਂ, ਕਿੰਨੀ ਜ਼ਿਆਦਾ ਹਾਈਟ ਲੈਂਥ ਹੈ ਬੁੱਲ ਦੀ, ਲੈਂਥ ਬਹੁਤ ਜ਼ਿਆਦਾ ਆ, ਗਰਦਨ ਦੀ ਲੰਬਾਈ ਬਹੁਤ ਚੰਗੀ ਹੈ ਝੋਟੇ ਦੀ, ਤੇ ਜਿਹੜਾ ਪਿੱਠ ਪੂੜਾ ਝੋਟੇ ਦਾ ਕਾਫੀ ਸ਼ਾਨਦਾਰ ਹੈ, ਤੇ ਟੈਸਟੀਕਲ ਬਹੁਤ ਚੰਗੇ ਆ ਬੁੱਲ ਦੇ। ਆ ਦੇਖੋ ਤੋਰ ਕੇ ਵੀ ਤੁਹਾਨੂੰ ਜਿਹੜਾ ਬੁੱਲ ਦਿਖਾ ਦਿੱਤਾ ਜਾਊਗਾ, ਚੜਾਈ ਦੇਖ ਸਕਦੇ ਹੋ ਤੁਸੀਂ, ਟੈਸਟੀਕਲ ਬਹੁਤ ਚੰਗੇ ਆ। ਤੇ ਆਪਾਂ ਮਾਲਕ ਨਾਲ ਕਰਦੇ ਹਾਂ ਗੱਲਬਾਤ ਵੀਡੀਓ ਦੇ ਵਿੱਚ। ਤਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿਹੜੇ ਪਿੰਡ ਤੋਂ ਆਏ ਹੋ?
ਧਨੌਲਾ ਮੰਡੀ ਕੋਲੋਂ ਕੱਟੂ ਵਾਲੀ।
ਅੱਛਾ ਜੀ, ਤੇ ਬਾਈ ਆਪਣਾ ਨਾਮ ਦੱਸ ਦਿਓ ਜੀ।
ਨਾਮ ਬਾਈ ਸੁਖਪ੍ਰੀਤ ਸਿੰਘ, ਪਿੰਡ ਵਾਲੀਆਂ।
ਪਿੰਡ?
ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ।
ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ, ਨਾਮ ਸੁਖਵੀਰ ਸਿੰਘ, ਸੁਖਪ੍ਰੀਤ ਸਿੰਘ ਬਾਈ ਦਾ ਨਾਮ ਹੈ।
ਸੁਖਪ੍ਰੀਤ ਸਿੰਘ।
ਤੇ ਫੋਨ ਨੰਬਰ ਜ਼ਰੂਰ ਦੱਸ ਦਿਓ ਜੀ ਆਪਣਾ।
83605 ਜੀ 39827।
83605 39827, ਤੇ ਇਹ ਬਾਈ ਦਾ ਫੋਨ ਨੰਬਰ ਹੈ। ਤੇ ਜਿਹੜਾ ਬਾਈ ਅੱਜ ਝੋਟਾ ਲੈ ਕੇ ਆਏ ਹੋ, ਇਹ ਕਿਹੜੇ ਬੁੱਲ ਦਾ ਬੱਚਾ?
ਇਹ ਬਜਰੰਗੀ ਦਾ ਬਾਈ।
Bajrangi lijwana ਦਾ।
ਹਾਂਜੀ।
ਤੇ Bajrangi lijwana ਦਾ ਜਿਹੜਾ ਇਹ ਕੱਟਾ, ਤੇ ਹਾਈਟ ਦੇਖੋ ਬਾਈ ਇੱਕ ਵਾਰ ਨਾਲ ਹੋਇਓ ਤੇ ਦੇਖੋ ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਬਾਈ ਦੀ ਵੀ 6 ਫੁੱਟ ਤੋਂ ਉੱਪਰ ਹਾਈਟ ਆ, ਤੇ ਝੋਟੇ ਦੀ ਤੁਸੀਂ ਹਾਈਟ ਦੇਖ ਲਓ, ਅੰਦਾਜ਼ਾ ਇੱਕ ਲਾ ਲਿਓ ਕਿੰਨੀ ਜ਼ਿਆਦੇ ਆ।
ਦੰਦਾਂ 'ਚ ਆ ਬਾਈ, ਛਿੱਗ ਦੇ ਦੰਦ ਪੱਟੇ।
ਅੱਛਾ, ਤੇ 6 ਦੰਦ ਜਿਹੜਾ ਆ ਝੋਟਾ ਇਹ। ਤੇ ਬਾਈ ਇਸ ਦਾ ਜਿਹੜਾ ਮਾਂ ਦਾ ਰਿਕਾਰਡ ਕੀ ਰਿਹਾ?
ਮਾਂ ਦਾ ਬਾਈ ਆਪਣੇ ਕੋਲ ਮਾਦਰ ਖੜੀ ਆ, ਦਾ 20-22 ਲੀਟਰ ਦਾ ਰਿਕਾਰਡ।
ਅੱਛਾ, 20-22 ਕਿਲੋ ਬਾਈ ਕਹਿੰਦਾ ਇਸ ਦੀ ਮਾਂ ਦਾ ਰਿਕਾਰਡ ਹੈ। ਬਾਈ ਕੋਲੇ ਮਾਦਰ ਖੜੀ ਹੈ ਘਰੇ ਇਸ ਟਾਈਮ।
ਘਰੇ ਖੜੀ ਆ
ਤੇ ਇਸ ਮੇਲੇ ਤੇ ਬਾਈ ਲੈ ਕੇ ਆਏ ਹੋ ਰਿੰਗ 'ਚ ਪਾਉਣ ਲਈ ਆ?
ਰਿੰਗ 'ਚ ਪਾਉਣ।
ਅੱਛਾ ਜੀ, ਰਿੰਗ ਦੇ ਵਿੱਚ ਵੀ ਕੱਲ੍ਹ ਨੂੰ ਇਹ ਦੇਖਣ ਨੂੰ ਮਿਲੂਗਾ। ਤੇ ਸੀਮਨ ਵਗੈਰਾ ਬਾਈ ਇਸ ਦਾ ਆ ਗਿਆ?
ਸੀਮਨ ਵੀ ਤਿਆਰ ਨਹੀਂ ਕਰਾਏ, ਹੁਣ ਇਹ ਤੋਂ ਬਾਅਦ ਕਰਾਵਾਂਗੇ।
ਅੱਛਾ, ਸ਼ੋਅ ਕੇ ਬਾਅਦ ਤਿਆਰ ਕਰਵਾਓ।
ਹਾਂ, ਸੌ ਤੋਂ ਬਾਅਦ।
ਸ਼ੋਅ ਤੋਂ ਬਾਅਦ ਬਾਈ ਹੁਣੀ ਸੀਮਨ ਜਿਹੜਾ ਹੈ ਤਿਆਰ ਕਰਵਾਉਣਗੇ, ਤੇ ਇਸ ਬੁੱਲ ਦਾ ਜਿਹੜਾ ਸੀਮਨ ਵੀ ਜਲਦ ਤੁਹਾਨੂੰ ਮਾਰਕੀਟ ਦੇ ਵਿੱਚ ਦੇਖਣ ਨੂੰ ਮਿਲੂਗਾ। ਰਿਜ਼ਲਟ ਬਾਈ ਇਸ ਬੁੱਲ ਦੇ ਆ ਗਏ ਜਾਂ ਨਹੀਂ?
ਆ ਗਏ ਬੱਚੇ।
ਕਿੰਨੇ ਕੁ ਬੱਚੇ ਆ ਗਏ ਵੀਰੇ?
ਬੱਚੇ ਆ ਗਏ ਇਹਦੇ ਘੱਟੋ ਘੱਟ 10-12 ਬੱਚੇ ਤਾਂ ਆ ਗਏ, ਦੋ ਘਰੇ ਆਪਣੇ ਆਉਣ ਵਾਲੀ ਨੇ, ਤਿਆਰੀ ਜੀ ਨੇ।
ਅੱਛਾ ਜੀ, ਤੇ 10-12 ਬੱਚੇ ਆ ਗਏ। ਬਾਕੀ ਬਾਈ ਕਹਿੰਦਾ ਹਲੇ ਮੱਝਾਂ ਸੂਣ ਵਾਲੀਆਂ ਨੇ, ਉਹਨਾਂ ਥੱਲੇ ਬੱਚੇ ਆਉਣਗੇ ਇਹਦੇ। ਤੇ ਕਿਹੋ ਜਿਹੇ ਬੱਚੇ ਜਿਹੜੇ ਆ ਪ੍ਰੋਡਿਊਸ ਕਰ ਰਿਹਾ? ਫੁੱਲ ਵਧੀਆ।
ਫੁੱਲ ਬਰੀਡ।
ਤੇ ਬਾਈ ਕਹਿੰਦਾ ਇੱਕ ਨੰਬਰ ਬਰੀਡ ਜਿਹੜੀ ਆ ਪੈਦਾ ਕਰ ਰਿਹਾ। ਤੇ ਪਿਓ ਇਹਦਾ ਆ ਗਿਆ Bajrangi lijwana. ਤੇ ਇੱਕ ਵਾਰ ਫਿਰ ਤੋਂ ਆਪਾਂ ਇਹਦੇ ਤੁਹਾਨੂੰ ਟੈਸਟੀਕਲ ਦਿਖਾ ਦਈਏ, ਕਿਉਂਕਿ ਬੁੱਲ ਦੀ ਜਿਹੜੀ ਮੇਨ ਚੀਜ਼ ਹੈ ਉਹ ਟੈਸਟੀਕਲ ਹੀ ਹੁੰਦੇ ਨੇ। ਲਓ ਬਈ ਦੇਖ ਲਓ ਤੁਸੀਂ ਟੈਸਟੀਕਲ। ਤੇ ਬਾਕੀ ਪਿੱਠ ਪੂੜਾ ਬਹੁਤ ਸ਼ਾਨਦਾਰ ਹੈ, ਹਾਈਟ ਵੀ ਬਹੁਤ ਜ਼ਿਆਦਾ ਹੈ ਇਸ ਝੋਟੇ ਦੀ।
ਤੇ ਇਹ ਬਰੀਡਿੰਗ ਵਾਸਤੇ ਘਰੇ ਰੱਖੋਗੇ ਵੀਰੇ?
ਹਾਂਜੀ।
ਤੇ ਬਾਈ ਕਹਿੰਦੇ ਬਰੀਡਿੰਗ ਵਾਸਤੇ ਇਹ ਬੁੱਲ ਜਿਹੜਾ ਹੈ ਘਰੇ ਰੱਖਣਗੇ। ਤੇ ਬਹੁਤ ਚੰਗਾ ਜਿਹੜਾ ਹੈ ਝੋਟਾ ਇਹ ਤਿਆਰ ਹੋ ਰਿਹਾ ਇਸ ਵਾਰ ਮੇਲੇ ਦੇ ਵਿੱਚ ਵੀ, ਸ਼ੋਅ ਦੇ ਵਿੱਚ ਆਪਾਂ ਦੇਖਣ ਨੂੰ ਮਿਲੂਗਾ। ਪਹਿਲਾਂ ਬਾਈ ਜੀ ਇਹ ਸ਼ੋਅ ਦੇ ਵਿੱਚ ਪਾਇਆ?
ਪਹਿਲੀ ਵਾਰ ਆਇਆ।
ਪਹਿਲੀ ਵਾਰ। ਬਾਈ ਕਹਿੰਦੇ ਪਹਿਲੀ ਵਾਰ ਜਿਹੜਾ ਰਿੰਗ ਦੇ ਵਿੱਚ ਇਹ ਲਾਉਣਾ। ਪਹਿਲਾਂ ਕੋਈ ਜਾਨਵਰ ਹੋਰ ਪਾਇਆ ਹੋਵੇ ਸ਼ੋਅ ਦੇ ਵਿੱਚ?
ਹੋਰ ਨਹੀਂ ਕੋਈ।
ਪਹਿਲਾਂ ਇਹੀ ਹੈ ਜਿਹੜਾ ਸ਼ੋਅ ਦੇ ਵਿੱਚ।
ਪਹਿਲਾਂ ਇਹੀ ਬੱਚਾ ਇੱਕ ਤਿਆਰ ਕਰਿਆ।
ਅੱਛਾ, ਬਾਈ ਕਹਿੰਦਾ ਸ਼ੌਂਕ ਨਾਲ ਪਹਿਲਾਂ ਇੱਕ ਇਹੀ ਬੱਚਾ ਤਿਆਰ ਕਰਿਆ ਜਿਹੜਾ ਸ਼ੋਅ ਦੇ ਵਿੱਚ ਪਾਉਣਾ। ਤੇ ਹੋਰ ਬੁੱਲ ਵੀ ਹੈਗੇ ਆ ਘਰੇ ਜਾਂ ਇੱਕ ਹੀ ਆਹੀ?
ਹੋਰ ਬਾਈ ਅਰਜਨ ਕੁੰਗੜ ਦੇ ਬੱਚੇ ਨੇ, ਛੋਟੇ ਨੇ।
ਅੱਛਾ, ਤੇ ਅਰਜਨ ਕੁੰਗੜ ਦੇ ਜਿਹੜਾ ਟੋਪ ਦਾ ਮੂਰਾ ਬਰੀਡਿੰਗ ਬੁੱਲ ਰਿਹਾ, ਉਸ ਦੇ ਬੱਚੇ ਆ ਜਿਹੜੇ ਬਾਈ ਕਹਿੰਦਾ ਹਲੇ ਛੋਟੇ ਆ। ਤੇ ਬਾਈ ਜੀ ਤੁਹਾਡਾ ਵਪਾਰ ਦਾ ਕੰਮ ਹੈ ਜਾਂ ਬਰੀਡਿੰਗ ਦਾ ਕੰਮ ਹੈ?
ਆਪਣੇ ਘਰੇ ਦੁੱਧ ਤੇ ਮੱਝਾਂ ਲੈਣ ਵਪਾਰ ਵੀ ਕਰਦੇ ਆ, ਬਰੀਡਿੰਗ ਦਾ ਵੀ ਕੰਮ ਹੈ।
ਅੱਛਾ ਜੀ, ਤੇ ਵਪਾਰ ਵੀ ਬਾਈ ਕਰਦੇ ਆ। ਤੇ ਮੂਰਾ ਬਰੀਡੇ ਰੱਖਦੇ ਹੋ ਜਾਂ ਨੀਲੀ ਰਾਵੀ ਵੀ?
ਮੋਰਾ ਹੀ।
ਕੱਲੀ ਮੂਰਾ ਬਰੀਡ ਤੇ ਬਾਈ ਕੰਮ ਕਰਦਾ। ਤੇ ਮੱਝਾਂ ਵੀ ਬਾਈ ਮਿਲ ਜਾਣਗੀਆਂ ਜੇ ਚੰਗੀਆਂ ਕਿਸੇ ਨੇ ਲੈਣੀਆਂ ਹੋਣ?
ਚੰਗੀਆਂ ਮੱਝਾਂ ਵੀ ਬਾਈ ਅਵੇਲੇਬਲ ਕਰ ਦਾਂਗੇ ਆਪਾਂ ਹੁਣ ਤੋਂ ਬਾਅਦ।
ਤੇ ਠੀਕ ਹੈ ਜੀ, ਚੰਗੀਆਂ ਮੱਝਾਂ ਵੀ ਬਾਈ ਕਹਿੰਦਾ ਅਵੇਲੇਬਲ ਕਰ ਦਾਂਗੇ। ਇੱਕ ਵਾਰੀ ਸਿੰਗ ਤੁਹਾਨੂੰ ਹੋਰ ਦਿਖਾ ਦਈਏ ਬੁੱਲ ਦਾ। ਦੇਖੋ ਬਾਈ ਕਿੰਨਾ ਛੋਟਾ ਬਿਲਕੁਲ ਰਿੰਗ ਸਿੰਗ ਹੈ। ਤੇ ਬਾਕੀ ਹਾਈਟ ਬਹੁਤ ਜ਼ਿਆਦਾ ਆ ਝੋਟੇ ਦੀ। ਨੈਕ ਪ੍ਰੋਫਾਈਲ ਦੇਖੋ, ਜਿਵੇਂ ਆਪਾਂ ਘੋੜਿਆਂ ਦੇ ਵਿੱਚ ਕਹਿ ਦਿੰਦੇ ਆ ਨੈਕ ਪ੍ਰੋਫਾਈਲ, ਇਦਾਂ ਬੁੱਲ ਦੇ ਵਿੱਚ ਦੇਖੋ। ਤੇ ਦੰਦ ਪੱਟ ਕੇ ਵੀ ਬਾਈ ਦਿਖਾਊਗਾ। ਤੇ ਲਓ ਬਾਈ ਦੰਦ ਦੇਖ ਸਕਦੇ ਹੋ, 6 ਦੰਦ ਹੈ ਝੋਟਾ। ਤੇ ਸਾਈਡਾਂ ਵਾਲੇ ਦੋ ਦੰਦ ਹੈ ਜਿਹੜੇ ਉਹ ਬਿਲਕੁਲ ਬਰੀਕ ਹੈ, ਦੋਨੋਂ ਸਾਈਡਾਂ ਦੇ ਇੱਕ ਇੱਕ ਦੰਦ ਹੈ ਜਿਹੜਾ ਉਹ ਬਿਲਕੁਲ ਬਰੀਕ ਹੈ। ਤੇ ਇਹ ਬੁੱਲ ਹੈ ਜਿਹੜਾ ਬਾਈ ਲੈ ਕੇ ਆਇਆ ਹੋਇਆ ਸੀਗਾ। ਤੇ ਜੇ ਬੁੱਲ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਹੌਸਲਾ ਬਾਈ ਦਾ ਜ਼ਰੂਰ ਵਧਾਇਓ ਤੇ ਕਮੈਂਟ ਕਰਿਓ ਕਿੰਨਵੇਂ ਨੰਬਰ ਤੇ ਜਿਹੜਾ ਇਹ ਬੁੱਲ ਇਹ ਮੇਲੇ ਦੇ ਵਿੱਚ ਆ ਸਕਦਾ। ਤੇ ਜੇ ਸੀਮਨ ਥੋੜ੍ਹੇ ਟਾਈਮ ਤੱਕ ਬਾਈ ਕਹਿੰਦਾ ਮਾਰਕੀਟ ਦੇ ਵਿੱਚ ਇਹਦਾ ਆਜੂ। ਤੇ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ, ਧੰਨਵਾਦ ਜੀ।